ਕੋਈ ਨਹੀਂ ਦਾ ਕੀ ਮਤਲਬ ਓਏ?
ਅੜਾ ਦੇ ਫਿਰ ਭਰਾਵਾ, ਘਰ ਅੜਾ ਦੇ, ਫੈਰ ਮਾਰਤੇ ਤੇ ਘਰ ਵੀ ਅੜਾ ਦੇ ਫਿਰ, ਹੋਰ ਕੀ ਕਰਨਾ।
ਹਮਲਾਵਰਾਂ ਦੇ ਵੱਲੋਂ ਜਦੋਂ ਗੋਲੀਆਂ ਮਾਰੀਆਂ ਗਈਆਂ ਤਾਂ ਉਸ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਹੈ। ਜਿਵੇਂ ਪਬਜੀ ਗੇਮ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ, ਉਵੇਂ ਹੀ ਬੇਖੌਫ ਹੋ ਕੇ ਇਹਨਾਂ ਹਮਲਾਵਰਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਇੱਕ ਦੂਜੇ ਨੂੰ ਫੋਨ ਦੇ ਉੱਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਗੋਲੀਆਂ ਜਿਹੜੀਆਂ ਨੇ ਘਰ ਦੇ ਉੱਤੇ ਜਾ ਕੇ ਮਾਰੀਆਂ ਜਾ ਰਹੀਆਂ ਨੇ। ਨਾਲ ਹੀ ਕਿਹਾ ਜਾ ਰਿਹਾ ਇਹ ਗੋਲੀਆਂ ਪਾਕਿਸਤਾਨੀ ਡੌਨ ਦੇ ਨਾਮ ਦੇ ਉੱਤੇ ਬਦਮਾਸ਼ਾਂ ਨੇ ਚਲਾਈਆਂ ਨੇ। ਦੱਸਿਆ ਜਾ ਰਿਹਾ ਜਦੋਂ ਇਹ ਬਦਮਾਸ਼ਾਂ ਨੇ ਫਿਰੌਤੀ ਦੀ ਮੰਗ ਨਹੀਂ ਮੰਨੀ ਤਾਂ ਹਮਲਾਵਰ ਵਿਅਕਤੀ ਦੇ ਘਰ ਦੇ ਬਾਹਰ ਆਏ ਤੇ ਨਾਲ ਹੀ ਉੱਥੇ ਤਾਬੜ ਤੋੜ ਤਾੜ ਤਾੜ ਗੋਲੀਆਂ ਚਲਾਣੀਆਂ ਸ਼ੁਰੂ ਕੀਤੀਆਂ। ਪੀੜਤ ਦਾ ਕਹਿਣਾ ਹੈ ਕਿ ਗੋਲੀਬਾਰੀ ਕਰਨ ਤੋਂ ਪਹਿਲਾਂ ਬਦਮਾਸ਼ਾਂ ਦੇ ਵੱਲੋਂ ਫੋਨ ਵੀ ਕੀਤਾ ਗਿਆ ਕਿ ਉਹ 5 ਮਿੰਟ ਦੇ ਵਿੱਚ ਆ ਰਹੇ ਨੇ। ਇੱਕ ਦੂਸਰੇ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਗੰਦੀਆਂ ਗੰਦੀਆਂ ਗਾਲਾਂ, ਜਿਸ ਤੋਂ ਬਾਅਦ ਧਮਕੀਆਂ ਦੇ ਕੇ ਉੱਥੇ ਜਿਵੇਂ ਹੀ ਉਸਦੇ ਕੋਲ ਪਹੁੰਚੇ, ਹਮਲਾਵਰਾਂ ਨੇ 6 ਤੋਂ 7 ਗੋਲੀਆਂ ਚਲਾਈਆਂ। ਪੀੜਤ ਨੇ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਮੌਕੇ ਦੇ ਉੱਤੇ ਜਿਹੜੀ ਪੁਲਿਸ ਪਹੁੰਚੀ ਹੈ, ਸੀਸੀਟੀਵੀ ਫੁਟੇਜ ਜਿਹੜੀ ਹੈ ਉੱਥੇ ਆਉਂਦੇ ਜਾਂਦਿਆਂ ਦੀ ਦੇਖੀ ਹੈ, ਉੱਥੇ ਸਾਰੀ ਸੀਸੀਟੀਵੀ ਖੰਗਾਲੀ ਗਈ। ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਇਸ ਵੇਲੇ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਇੱਕ ਘਟਨਾ ਜਿੱਥੇ ਕਿ ਗੋਲੀਬਾਰੀ ਹੋਈ ਹੈ, ਉਹ ਸਾਰੀ ਕੈਦ ਹੋ ਗਈ ਹੈ। ਉਸੇ ਘਰ ਦੇ ਵਿੱਚ ਰਹਿਣ ਵਾਲਾ ਵਿਅਕਤੀ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਜਿਸ ਘਰ ਦੇ ਵਿੱਚ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਤਾਂ ਹੁਣ ਮੌਕੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਸੁਣਦੇ ਹਾਂ ਕਿ ਕੀ ਗੱਲਬਾਤ ਉਹਨਾਂ ਦੇ ਵੱਲੋਂ ਆਪਸ ਦੇ ਵਿੱਚ ਕੀਤੀ ਗਈ ਹੈ।
ਕੋਈ ਨਹੀਂ ਦਾ ਕੀ ਮਤਲਬ ਓਏ?
ਅੜਾ ਦੇ ਫਿਰ ਭਰਾਵਾ, ਘਰ ਅੜਾ ਦੇ, ਫੈਰ ਮਾਰਤੇ ਤੇ ਘਰ ਵੀ ਅੜਾ ਦੇ ਫਿਰ, ਹੋਰ ਕੀ ਕਰਨਾ।
ਤੋਂ ਪਹਿਲਾਂ ਮੈਂ ਤੁਹਾਡਾ ਪਿਓ ਮਾਰਾਂਗਾ, ਯਾਦ ਰੱਖ।
ਚੱਲ ਕੋਈ ਨੀ। ਤੇ ਆਈਂ ਜਿਹੜਾ ਤਕੜਾ ਹੋ ਕੇ ਆਈਂ, ਅੱਛਾ ਇੱਥੇ। ਪਿਆਰ ਨਾਲ ਗੱਲ ਕਰ, ਪਿਆਰ ਨਾਲ ਮੈਂ ਕਰਨ ਡਿਆ ਗੱਲ।
ਤੈਨੂੰ ਮੈਂ ਇਸ ਗੱਲ ਦਾ ਵੀ ਜਵਾਬ ਦੇਣਾ, ਸਬਰ ਕਰ।
ਹਾਂ। ਚੱਲ ਸਹੀ।
ਦੀ ਇਨਵੈਸਟੀਗੇਸ਼ਨ ਕੀ ਕਹਿੰਦੀ ਪਈ?
ਹੁਣ ਤੱਕ ਸਾਨੂੰ ਚਾਰ ਖੋਲ ਮਿਲੇ ਆ।
ਓਕੇ।
ਇਹਨਾਂ ਦਾ ਬੇਟੇ ਨਾਰਵੇ 'ਚ ਹੈਗੇ ਆ।
ਠੀਕ ਹੈ।
ਸੌਰੀ, ਪੁਰਤਗਾਲ 'ਚ ਆ।
ਠੀਕ ਹੈ।
ਤੇ ਇਹਨਾਂ ਨੂੰ ਸ਼ੁੱਕਰਵਾਰ ਬੇਟੇ ਨੂੰ ਜਤਿੰਦਰ ਨੂੰ ਕਾਲ ਆਈ ਸੀਗੀ ਕਿ ਸਾਨੂੰ ਪੈਸੇ ਚਾਹੀਦੇ ਆ।
ਠੀਕ ਹੈ।
ਦਿਸ਼ਾ ਸ਼ਾਦ ਭੱਟੀ ਦੀ।
ਸ਼ਹਿਜ਼ਾਦ ਭੱਟੀ ਦੀ, ਠੀਕ ਹੈ।
ਸ਼ਹਿਜ਼ਾਦ ਭੱਟੀ ਦੀ, ਪਾਕਿਸਤਾਨ ਤੇ ਉਸ ਤੋਂ ਬਾਅਦ ਅੱਜ ਦਾ ਇਨਸੀਡੈਂਟ ਹੋਇਆ ਹੈ ਜਿਹੜਾ ਬਸ।
ਸਰ, ਕਿੰਨੇ ਵਜੇ ਦਾ ਇਹ ਟਾਈਮ ਸੀਗਾ, ਪੈਸੇ ਕਿੰਨੇ ਕੁ ਸੀ ਤੇ ਮੁੰਡਾ ਕੰਮ ਕੀ ਕਰਦਾ ਉੱਥੇ?
ਉੱਥੇ ਰੈਸਟੋਰੈਂਟ ਹੈਗਾ ਦਾ ਆਪਣਾ ਬੇਟੇ ਦਾ ਇਹਨਾਂ ਦੇ।
ਕਿੰਨੇ ਕੁ ਦਿਨਾਂ ਤੋਂ ਕੋਈ ਧਮਕੀ ਮਿਲਦੀ ਪਈ ਸੀਗੀ?
ਸ਼ੁੱਕਰਵਾਰ ਨੂੰ ਕਹਿੰਦਾ ਮੈਨੂੰ ਕਾਲ ਆਈ, ਉਸ ਤੋਂ ਬਾਅਦ ਨਹੀਂ ਆਈ।
ਇੱਕ ਆਡੀਓ ਵੀ ਕਥਿਤ ਵਾਇਰਲ ਹੋ ਰਹੀ ਹੈ, ਉਹਨੇ ਉਸ ਤੋਂ ਬਾਅਦ ਇੱਕ ਵੀਡੀਓ ਵੀ ਐਡਿਟ ਕਰਕੇ ਪਾਈ ਗਈ ਹੈ। ਉਹ ਜਲੰਧਰ ਇਹਨਾਂ ਦੀ ਮਾਤਾ ਜੀ ਨੂੰ ਮਿਲੀ ਹੈ ਤੇ ਘਰ ਦੇ ਵਿੱਚ ਕੌਣ ਸੀਗਾ ਜਦੋਂ ਗੋਲੀਆਂ
ਅਸੀਂ ਚੈੱਕ ਕਰ ਰਹੇ ਹਾਂ, ਇਹਨਾਂ ਦੇ ਮਦਰ ਤੇ ਫਾਦਰ ਸੀਗੇ, ਬਾਕੀ ਚੈੱਕ ਕਰਦੇ ਹਾਂ।
ਲੱਗੀ ਤਾਂ ਨਹੀਂ?
ਨਹੀਂ ਜੀ ਨਹੀਂ। Thank you.